ਰਾਤ ਸਮੇਂ ਭਰਾ ਵੱਲੋਂ ਛੋਟੇ ਭਰਾ ਦਾ ਕਤਲ ਕਰਕੇ ਉਸ ਦੀ ਲਾਸ਼ ਬਾਕਸ ਬੈੱਡ 'ਚ ਬੰਦ ਕਰਨ ਵਾਲਾ ਕਾਤਲ ਗ੍ਰਿਫਤਾਰ। ਵਤਸਲਾ ਗੁਪਤਾ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਦੀ ਦੇਖਰੇਖ ਹੇਠ ਸਰਬਜੀਤ ਰਾਏ, ਪੁਲਿਸ ਕਪਤਾਨ ਤਫਤੀਸ਼ ਕਪੂਰਥਲਾ ਨੇ ਪ੍ਰੈਸ ਨੋਟ ਰਾਹੀਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਸੁਭਾਨਪੁਰ ਵਿੱਚ ਪੈਂਦੇ ਪਿੰਡ ਨਡਾਲਾ ਵਿਖੇ ਮਿਤੀ 6 ਮਈ 2024 ਦੀ ਰਾਤ ਨੂੰ ਕੁਲਵਿੰਦਰ ਸਿੰਘ ਉਰਫ ਮੰਗਾ ਪੁੱਤਰ ਅਜੀਤ ਸਿੰਘ ਵਾਸੀ ਹਿੰਮਤ ਸਿੰਘ ਕਾਲੋਨੀ ਨਡਾਲਾ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ, ਹਾਲ ਵਾਸੀ ਡੰਡਰਾਲਾ, ਥਾਣਾ ਡੇਰਾ ਬਸੀ, ਜ਼ਿਲ੍ਹਾ ਐਸਏਐਸ ਨਗਰ ਮੋਹਾਲੀ ਵੱਲੋਂ ਆਪਣੇ ਛੋਟੇ ਭਰਾ ਸੁਖਵਿੰਦਰ ਸਿੰਘ ਉਰਫ ਨਿੱਕਾ ਉਰਫ ਗੁਰਜੰਟ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਹਿੰਮਤ ਸਿੰਘ ਕਾਲੋਨੀ ਨਡਾਲਾ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬਾਕਸ ਬੈੱਡ ਵਿੱਚ ਬੰਦ ਕਰਕੇ ਮੌਤ ਤੋਂ ਫਰਾਰ ਹੋ ਗਿਆ ਸੀ। ਜਿਸ ਤੇ ਮ੍ਰਿਤਕ ਦੇ ਪਿਤਾ ਅਜੀਤ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਹਿੰਮਤ ਸਿੰਘ ਕਾਲੋਨੀ ਨਡਾਲਾ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੇ ਬਿਆਨ ਪਰ ਮੁਕੱਦਮਾ ਨੰਬਰ 58 ਮਿਤੀ 9/5/2024, ਜੁਰਮ 302, 201, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦਰਜ ਰਜਿਸਟਰ ਕੀਤਾ ਗਿਆ ਸੀ। ਜਿਸ ਤੇ ਇਸ ਵਾਰਦਾਤ ਨੂੰ ਟਰੇਸ ਕਰਨ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਸੁਰਿੰਦਰਪਾਲ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਭੁਲੱਥ ਦੀ ਨਿਗਰਾਨੀ ਹੇਠ ਇੰਸਪੈਕਟਰ ਹਰਦੀਪ ਸਿੰਘ ਮੁੱਖ ਅਫਸਰ ਥਾਣਾ ਸੁਭਾਨਪੁਰ ਅਤੇ ਏਐਸਆਈ ਦਲਵਿੰਦਰਬੀਰ ਸਿੰਘ ਚੌਂਕੀ ਇੰਚਾਰਜ ਨਡਾਲਾ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸਨ। ਜਿਸ ਤੇ ਥਾਣਾ ਸੁਭਾਨਪੁਰ ਦੀ ਪੁਲਿਸ ਵੱਲੋਂ ਸਫਲਤਾ ਹਾਸਲ ਕਰਦੇ ਹੋਏ ਮਿਤੀ 10/5/2024 ਨੂੰ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਕੁਲਵਿੰਦਰ ਸਿੰਘ ਉਰਫ ਮੰਗਾ ਪੁੱਤਰ ਅਜੀਤ ਸਿੰਘ ਵਾਸੀ ਹਿੰਮਤ ਸਿੰਘ ਕਾਲੋਨੀ ਨਡਾਲਾ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ, ਹਾਲ ਵਾਸੀ ਡੰਡਰਾਲਾ, ਥਾਣਾ ਡੇਰਾ ਬਸੀ, ਜ਼ਿਲ੍ਹਾ ਐਸਏਐਸ ਨਗਰ ਮੋਹਾਲੀ ਨੂੰ ਭੁਲੱਥ ਰੋਡ ਕਰਤਾਰਪੁਰ ਤੋਂ ਗ੍ਰਿਫਤਾਰ ਕੀਤਾ ਗਿਆ। ਕੁਲਵਿੰਦਰ ਸਿੰਘ ਉਰਫ ਮੰਗਾ ਤੋਂ ਕਤਲ ਸਮੇਂ ਵਰਤਿਆ ਦਾਤਰ ਬਰਾਮਦ ਕੀਤਾ ਗਿਆ ਹੈ। ਪੱਤਰਕਾਰ ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਉਹਦੇ ਕੇ ਕੇਸ ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ 302 ਅਜੀਤ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਦਾ ਕਤਲ ਜਿਹੜਾ ਉਹਦੇ ਬੇਟੇ ਨੇ ਕਰ ਦਿੱਤਾ ਹੈ। ਤੇ ਇਹਦੇ ਸੰਬੰਧ ਵਿੱਚ ਕੇਸ ਰਜਿਸਟਰ ਕਰਕੇ ਡੀਐਸਪੀ ਭੁਲੱਥ ਸੁਰਿੰਦਰ ਉਹਨਾਂ ਦੀ ਨਿਗਰਾਨੀ 'ਚ ਇੱਕ ਟੀਮ ਗਠਿਤ ਕੀਤੀ ਸੀ। ਉਹਦੇ ਸੰਬੰਧ ਵਿੱਚ ਜਿਹੜਾ ਦੋਸ਼ੀ ਸੀਗਾ ਆਪਣੇ ਸੁਖਵਿੰਦਰ ਹੈ, ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਭੁਲੱਥ ਤੋਂ ਕਰਤਾਰਪੁਰ ਰੋਡ 'ਤੇ। ਤੇ ਇਹਦੇ ਵਿੱਚ ਜਦੋਂ ਉਹਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਦੋਨੇ ਭਰਾ ਹੈਗੇ ਆ ਔਰ ਇਹਨਾਂ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਫਰਿੱਜ ਤੋਂ ਲੈ ਕੇ, ਤੇ ਉਹਦੇ ਵਿੱਚ ਜੋ ਝਗੜਾ ਹੋਇਆ, ਝਗੜੇ ਦੇ ਵਿੱਚ ਹੀ ਸਕਫਲਿੰਗ ਹੋਈ ਔਰ ਇੱਕ ਬੰਦੇ ਨੇ ਚੱਕ ਕੇ ਦੂਜੇ ਦੇ ਦਾਤ ਮਾਰ ਦਿੱਤਾ।
ਤੇ ਉਹਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ ਉਹਦੇ ਭਰਾ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ, ਤੇ ਉਹਦੀ ਬਾਡੀ ਜਿਹੜੀ ਸੀਗੀ ਉਹ ਚੱਕ ਕੇ ਉਹਨੇ ਬੈੱਡ ਦੇ ਵਿੱਚ ਲੁਕੋ ਦਿੱਤੀ। ਔਰ ਤੀਜੇ ਦਿਨ ਜਦੋਂ ਪਤਾ ਲੱਗਾ ਹੈਗਾ ਵੀ ਉਹਦੀ ਬਦਬੂ ਆ ਰਹੀ ਸੀਗੀ ਬਾਡੀ ਦੇ ਵਿੱਚੋਂ, ਘਰ ਦੇ ਵਿੱਚੋਂ, ਤੇ ਉਹਦੇ ਫਾਦਰ ਨੇ ਬਿਆਨਾਂ ਤੇ ਫਿਰ ਅਸੀਂ ਕੇਸ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਅਸੀਂ 10 ਤਰੀਕ ਨੂੰ ਅਰੈਸਟ ਕਰ ਲਿਆ। ਤੇ 24 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਅਕਿਊਜ਼ ਉਹ ਅਸੀਂ ਇੱਥੇ ਅਰੈਸਟ ਕੀਤਾ ਔਰ ਅਗਾਂਹ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹਦੀ ਕਰ ਰਹੇ।
ਸਰ, ਲੜਾਈ ਦਾ ਕਾਰਨ ਕੀ ਸੀਗਾ ਕਿ ਉਹ ਨੌਜਵਾਨ ਕੀ ਕਰ
ਲੜਾਈ ਫਰਿੱਜ ਤੋਂ ਹੀ ਸੀਗਾ, ਘਰ ਦੋਨਾਂ ਭਰਾਵਾਂ ਦਾ ਫਰਿੱਜ ਤੋਂ ਲੜਾਈ ਹੋ ਗਈ ਵੀ ਉਹ ਕਹਿੰਦਾ ਤੂੰ ਗਰਮੀ ਦੇ ਦਿਨ ਹੈਗੇ ਆ ਔਰ ਤੇਰੀ ਫਰਿੱਜ ਹੈਗੀ ਆ, ਤੂੰ ਵੇਚ ਦਿੱਤੀ ਹੈ ਕਿਤੇ। ਉਸ ਤੋਂ ਹੀ ਉਹਦਾ ਮਾਮੂਲੀ ਝਗੜਾ ਹੋਇਆ ਸੀ।
ਕਾਰੋਬਾਰ ਕੀ ਕਰਦਾ ਸੀ?
ਸਰ ਜੀ, ਘਰ ਵਿੱਚ ਇਕੱਠੇ ਰਹਿ ਰਹੇ ਹਨ ਜਾਂ ਅਲੱਗ ਅਲੱਗ ਸੀ?
ਕਾਰੋਬਾਰ ਦੋਨੇ ਇਕੱਠੇ ਰਹਿ ਰਹੇ ਸੀ।
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ ਬਿਲਡਰ ਟਾਈਪ ਇਸ ਦਿਹਾੜੀ ਦਿਹਾੜੀ ਕਰਦੇ ਸੀ, ਦਿਹਾੜੀ ਦੱਪੇ ਕਰਦੇ ਸੀ। ਠੀਕ ਹੈ।
ਠੀਕ ਹੈ ਜੀ।